ਉਹ ਤਾਂ ਫਿਰ ਨਿਕਲਣਾ, ਦੇਖਿਓ।
ਭਾਈ ਨਹੀਂ ਜੀ।
ਇੱਥੇ ਤੇ ਮਾਰੋ ਪਾਣੀ।
ਡਰੋ ਸਿਰ ਇੱਧਰ ਮੇਰੇ ਵੱਲ।
ਨਹੀਂ, ਉਹ ਟੁੱਟ ਗਿਆ।
ਸਾਰਿਆਂ ਨੂੰ ਆਉਣ ਦੋ, ਆ ਗਿਆ, ਆ ਗਿਆ, ਆ ਗਿਆ।
ਆ ਗਿਆ। ਇਹਦਾ ਬਹੁਤ ਭਾਰਾ ਨਾਗ ਹੈ ਇਹ।
ਉਹ ਕੁਝ ਨਹੀਂ ਹੁੰਦਾ।
ਫੁਰਤੀਲਾ ਹੈ। ਥੱਲੇ ਲੰਮਾ ਪਾ ਲਓ ਇਹਨੂੰ।
ਉਹ ਨਹੀਂ ਭਾਜੀ, ਕੁਛ ਨਹੀਂ ਹੁੰਦਾ।
ਕਿਹੜੀ ਨਸਲ ਹੈ ਭਾਈ?
ਕੋਬਰਾ ਹੈ।
ਉੱਪਰ ਦੇ, ਉੱਪਰ ਬੋਲ ਦੇ।
ਸਪੈਕਟੀਕਲ ਕੋਬਰਾ। ਨਹੀਂ, ਕੁਝ ਨਹੀਂ, ਟੈਨਸ਼ਨ ਨਾ ਲਈ ਵੀ ਇਹਨੂੰ ਤੁਸੀਂ। ਜਾ ਹੋ ਗਿਆ, ਆ ਗਿਆ ਹੁਣ ਹੱਥ 'ਚ।
ਫਣ ਦੇਖੋ, ਫਣ ਕਿੱਡਾ, ਫਣ ਕਿੱਦਾਂ ਚੱਕਿਆ। ਉਹ ਦੇਖੋ ਫਣ, ਦੇਖੋ ਫਣ। ਫਣ ਦੇਖੋ ਭਾਈ।
ਕੋਬਰਾ ਭਾਈ, ਫਣ ਚੱਕਣਾ ਜੀ। ਅੰਕਲ, ਰਹਿਣ ਦੋ, ਕੋਈ ਨਹੀਂ।
ਉਹ ਕਿੱਡਾ ਭਾਰਾ ਫਣ ਚੱਕਿਆ।
ਮੈਂ ਤੇ ਕੁਦਰਤੀ ਦੇਖ ਲਿਆ।
ਕੋਈ ਨਹੀਂ।
ਦੇਖੋ ਕਿਦਾਂ ਆਇਆ।
ਉੱਪਰ ਮਾਰਨੇ।
ਭਾਈ, ਨਾ ਵੱਢੋ।
ਉਹ ਨਾ ਬਈ ਨਾ।
ਨਾ, ਜਾ ਜਾ ਬਾਬੇ, ਚੱਲ ਜਾ ਹੁਣ। ਚੱਲ ਜਾ, ਜਿੱਦਾਂ ਆਇਆ ਵਾ ਚਲੇ ਜਾ, ਚੱਲ ਜਾ।
ਬਾਬੇ ਨੂੰ ਲੈਣਾ ਪੈਣਾ, ਬਾਬੇ ਨੂੰ
ਬਾਬਾ, ਚੱਲ ਜਾ ਹੁਣ। ਚੱਲ ਜਾ ਬਾਬਾ, ਚੱਲ ਜਾ।
ਕੋਈ ਨਹੀਂ।
ਤੁਸੀਂ ਕਾਹਨੂੰ ਡਰੀ ਜਾਂਦੇ? ਕਿ ਫੜ ਲਾ, ਉਹ ਡਰਦਾ ਨਹੀਂ ਤੁਸੀਂ।
ਅੰਕਲ, ਬੋਰੀ ਕਰਿਓ ਉਰੇ ਨੂੰ। ਰੱਖੋ।
ਤੁਸੀਂ ਪਿੱਛੇ ਰੱਖੋ, ਡੰਡਾ ਨਾ ਮਾਰੋ ਇਹਨੂੰ।
ਨਾ ਕਰ, ਡੰਡਾ ਨਹੀਂ ਕਰਨਾ।
ਪਿੱਛੇ ਰੱਖ, ਡਾਂਗ ਪਿੱਛੇ ਰੱਖ।
ਚਲ ਆ ਵੀ।
ਇਹ ਕੀ ਕਰਦਾ?
ਚੱਲ ਜਾ, ਚੱਲ ਜਾ, ਆਪਣੇ ਘਰ 'ਚ ਵੜ ਜਾ।
ਰੱਖਦੇ ਨਹੀਂ ਹੈਗੇ।
ਅੰਕਲ, ਮੈਂ ਪਾ ਲੈਣਾ ਆਪ ਹੀ, ਟੈਨਸ਼ਨ ਨਾ ਲਓ।
ਕਰਦਾ ਕਿਆ ਇਹ?
ਇਹਨੇ ਆਪੇ ਚੱਲਣਾ ਅੰਦਰ ਨੂੰ।
ਜੇ ਏਦਾਂ ਤਾਂ ਹੁੰਦਾ ਤੈਨੂੰ ਉਹਦੇ ਨਾਲ ਹੀ ਮਾਰ ਦੇਣਾ। ਕਿਆ?
ਹਾਂ, ਹੋ ਗਿਆ ਨਾ ਸਾਰਾ।
ਬੰਦ ਸਫਾਈ ਕਰ।
ਜੇ ਬੰਨਣ ਨੂੰ।
ਲੱਗੇ ਲੱਗੇ।
ਫੜੋ ਜੀ।
ਇਹ ਨਹੀਂ ਫੜਨਾ।
ਮੇਰਾ ਨਾਮ ਵਿਜੇ ਕੁਮਾਰ ਜੀ ਤੇ ਮੇਰੀ ਮਿਸਿਸ ਨਾਲ ਨਹਾਉਣ ਗਏ ਤੇ ਮੈਂ ਜੀ ਅੰਦਰ ਤੇ ਅੰਦਰੋਂ ਭੱਜ ਗਿਆ ਜੀ ਬਾਹਰ। ਕਹਿੰਦੇ ਸੱਪ ਸੱਪ ਕਰਕੇ ਬਾਹਰ ਆ ਗਈ। ਜਦ ਮੈਂ ਇਹਨੂੰ ਦੇਖਿਆ ਜਾ ਕੇ ਤੇ ਸੱਪ ਇੰਨਾ ਬੜਾ ਸੱਪ ਨਾ ਦੇਖ ਕੇ ਇੰਨਾ ਖੜਾ ਹੋ ਗਿਆ ਪੂਰਾ ਫਣ।
ਮੈਂ ਦੇਖ ਕੇ ਡਰ ਗਿਆ ਉਹਨੂੰ, ਮੈਂ ਕਿਹਾ ਇਹ ਮੇਰੇ ਪਾਸ ਕੰਮ ਨਹੀਂ ਹੋਈ। ਫਿਰ ਮੈਂ ਤੁਹਾਨੂੰ ਫੋਨ ਮਾਰਿਆ।
ਠੀਕ ਹੈ ਜੀ।
ਚਾਚਾ ਜੀ ਨੇ ਮੈਨੂੰ ਫੋਨ ਕੀਤਾ ਕਿ ਮੇਰੇ ਘਰੇ ਸੱਪ ਵੜਿਆ ਹੋਇਆ। ਮੈਂ ਤੁਰੰਤ ਮੰਗਲ ਸੈਣੀ, ਜੋ ਆਪਣਾ ਜਿਮ ਦੇ ਓਨਰ ਹੈ, ਉਹਨਾਂ ਨੂੰ ਮੈਂ ਫੋਨ ਕੀਤਾ। ਉਹ ਆਪਣਾ ਆਏ ਤੁਰੰਤ ਤੇ ਉਹਨਾਂ ਨੇ ਇਹਨੂੰ ਰੈਸਕਿਊ ਕੀਤਾ। ਜਦੋਂ ਮੈਂ ਸੱਪ ਦੇਖਿਆ ਤਾਂ ਮੈਨੂੰ ਕਾਫੀ ਭਿਆਨਕ ਸੱਪ ਲੱਗਿਆ ਤੇ ਉਹਨੂੰ ਰੈਸਕਿਊ ਕੀਤਾ ਤੇ ਉਹਨੂੰ ਆਪਣਾ ਛੱਡ ਕੇ ਆਏ ਅਸੀਂ ਦਰਿਆ ਦੇ ਵਿੱਚ, ਆਜ਼ਾਦ ਕੀਤਾ ਉਹਨੂੰ ਇੱਥੋਂ। ਤੇ ਗਰਮੀਆਂ ਦੇ ਦਿਨ ਹੈ, ਹੁਣ ਇਹ ਨਿਕਲਣੇ ਆ, ਤੇ ਅਗਰ ਤੁਹਾਨੂੰ ਵੀ ਕੋਈ ਕਿਸੇ ਨੂੰ ਪਰੇਸ਼ਾਨੀ ਆਉਂਦੀ ਹੈ ਤਾਂ ਇਹਨਾਂ ਮੰਗਲ ਸੈਣੀ ਦਾ ਨੰਬਰ ਜ਼ਰੂਰ ਤੁਸੀਂ ਆਪਣਾ ਲੈ ਲਓ। ਸਕਰੀਨ ਤੇ ਜੋ ਨੰਬਰ ਸ਼ੋਅ ਕਰ ਰਿਹਾ ਇਹਨਾਂ ਦਾ, ਇਹ ਨੰਬਰ ਤੇ ਕੰਟੈਕਟ ਕਰੋ।
ਜੈ ਸ਼੍ਰੀ ਰਾਮ ਜੀ ਕੀ ਜੀ। ਅੱਜ ਅਸੀਂ ਆਏ ਹੋਏ ਹਾਂ ਆਪਣਾ ਦਰਿਆ ਦੇ ਕੰਢੇ ਇਹ ਕੋਬਰਾ ਸੱਪ ਰਿਲੀਜ਼ ਕਰਨ ਵਾਸਤੇ। ਇਹ ਸੱਪ ਅਸੀਂ ਫੜਿਆ ਹੈਗਾ ਭਨੂਪਲੀ ਦੇ ਇੱਕ ਘਰ ਵਿੱਚੋਂ, ਤੇ ਉਹਨਾਂ ਦੇ ਬਾਥਰੂਮ ਵਿੱਚ ਇਹ ਲੁੱਕ ਕੇ ਬੈਠਾ ਹੋਇਆ ਸੀ। ਤੇ ਬਹੁਤ ਹੀ ਘੰਟਾ ਅੱਧਾ ਘੰਟਾ ਘੁਲਣ ਤੋਂ ਬਾਅਦ ਅਸੀਂ ਨਾ ਇਹ ਕੋਬਰਾ ਸੱਪ ਅਸੀਂ ਰੈਸਕਿਊ ਕੀਤਾ ਉੱਥੋਂ। ਹੁਣ ਅਸੀਂ ਇਹਨੂੰ ਰਿਲੀਜ਼ ਕਰਨ ਲੱਗੇ ਜੰਗਲ ਦੇ ਵਿੱਚ।